Ready, start. Bharat ਦੇ ਪੁਰਾਤਨ ਵਸਨੀਕ ਆਪਣੀ ਜੀਵਨ ਜੋਤ ਜਗਦੀ ਰੱਖਣ ਵਾਸਤੇ ਭੋਜਨ ਪ੍ਰਾਪਤ ਕਰਨ ਲਈ ਘਾਲਾਂ ਘਾਲਦੇ ਰਹੇ ਤੇ ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਅੱਜ ਤੋਂ ਲਗਭਗ 2500 ਸਾਲ ਪਹਿਲਾਂ ਹਲ, ਲੋਹੇ ਦੇ ਫਾਲਿਆਂ ਦੀ ਵਰਤੋਂ ਆਰੰਭ ਕਰ ਦਿੱਤੀ ਸੀ। ਡੰਡੀ। ਉਹ ਇਸ ਸਮੇਂ ਤੱਕ ਬਲਦਾਂ ਨੂੰ ਹਲ ਚਲਾਉਣ ਲਈ ਵਰਤਣ ਲੱਗ ਪਏ ਸਨ ਅਤੇ ਕਣਕ ਤੇ ਚਾਵਲ ਦੀ ਬਿਜਾਈ ਕਰਦੇ ਸਨ। ਡੰਡੀ। ਜਾਤ-ਪਾਤ ਦੀ ਪ੍ਰਥਾ ਸਥਾਪਿਤ ਹੋ ਚੁੱਕੀ ਸੀ ਤੇ ਬੈਂਸਾਂ ਦੇ ਹਿੱਸੇ ਖੇਤੀਬਾੜੀ ਦਾ ਉੱਤਮ ਕਿੱਤਾ ਆਇਆ ਸੀ। ਡੰਡੀ। ਇਸ ਤੋਂ ਮਗਰੋਂ ਭਾਰਤ ਵਿੱਚ ਮੌਰੀਆ ਦਾ ਜ਼ਮਾਨਾ ਆਉਂਦਾ ਹੈ, ਜਿਸ ਵਿੱਚ ਖੇਤੀਬਾੜੀ ਕਿੱਤੇ ਨੇ ਬਹੁਤ ਪ੍ਰਸਿੱਧੀ ਪ੍ਰਾਪਤ ਕੀਤੀ, ਪਰ ਮੌਰੀਆ ਤੋਂ ਪਹਿਲਾਂ ਸਿਕੰਦਰ ਦੇ ਹਮਲੇ ਤੱਕ ਦੇ ਸਮੇਂ ਵਿੱਚ ਵੀ ਕਾਫ਼ੀ ਤਬਦੀਲੀਆਂ ਆ ਚੁੱਕੀਆਂ ਸਨ। ਡੰਡੀ। ਚਾਵਲ ਦੀ ਘਣੀ ਖੇਤੀ ਹੋਣ ਲੱਗ ਪਈ ਤੇ ਕਪਾਹ ਤੇ ਗੰਨਾ ਵਪਾਰਕ ਫਸਲਾਂ ਵਜੋਂ ਬੀਜੀਆਂ ਜਾਣ ਲੱਗ ਪਈਆਂ। ਡੰਡੀ। ਇਹਨਾਂ ਵਸਤਾਂ ਤੇ ਹੋਰ ਅਨਾਜਾਂ ਦਾ ਵਪਾਰ ਜ਼ੋਰਾਂ 'ਤੇ ਹੋ ਗਿਆ। ਡੰਡੀ। ਲੋਹੇ ਦੀ ਵਰਤੋਂ ਖੇਤੀਬਾੜੀ ਸੰਦਾਂ ਵਿੱਚ ਆਮ ਪਰ ਵਿਸ਼ੇਸ਼ ਗੱਲ ਹੋ ਗਈ। ਡੰਡੀ। ਧੌਕਣੇ ਨਾਲ ਲੋਹਾ ਗਰਮ ਕੀਤਾ ਜਾਣ ਲੱਗ ਪਿਆ। ਡੰਡੀ। ਇੱਥੋਂ ਤੱਕ ਕਿ ਭੌਂ ਨੂੰ ਫਸਲਾਂ ਅਨੁਸਾਰ ਵੰਡ ਦਿੱਤਾ ਗਿਆ ਤੇ ਫਸਲ ਬੀਜਣ ਤੋਂ ਪਹਿਲਾਂ ਖੇਤ ਨੂੰ ਚੰਗੀ ਤਰ੍ਹਾਂ ਵਾਹਿਆ ਜਾਣ ਲੱਗ ਪਿਆ। ਡੰਡੀ। ਇਸ ਸਮੇਂ ਤੱਕ ਬੁੱਧ ਮਤ ਵੀ ਹੋਂਦ ਵਿੱਚ ਆ ਗਿਆ ਤੇ ਬੋਧੀਆਂ ਨੇ ਜਨ ਸਧਾਰਨ ਦੀ ਭਾਸ਼ਾ ਪਾਲੀ ਵਿੱਚ ਬੁੱਧ ਮਤ ਦੇ ਅਸੂਲਾਂ ਦਾ ਰੱਜਵਾਂ ਪ੍ਰਚਾਰ ਕੀਤਾ। ਡੰਡੀ। ਇਹਨਾਂ ਅਸੂਲਾਂ ਵਿੱਚੋਂ ਇੱਕ ਇਹ ਵੀ ਸੀ ਕਿ ਜਾਨਵਰਾਂ ਨੂੰ ਨਾ ਮਾਰਿਆ ਜਾਵੇ। ਡੰਡੀ। ਨਤੀਜੇ ਵਜੋਂ ਪਸ਼ੂ ਧਨ ਫਿਰ ਹਿਫਾਜ਼ਤ ਵਿੱਚ ਹੋ ਗਿਆ। ਡੰਡੀ। ਇਸੇ ਤਰ੍ਹਾਂ ਜੰਗਲਾਂ ਨੂੰ ਸਾਫ਼ ਕਰਕੇ ਭੋਂ ਨੂੰ ਖੇਤੀਬਾੜੀ ਯੋਗ ਬਣਾਉਣ ਦਾ ਕੰਮ ਰਾਜੇ ਜਾਂ ਸਮੂਹ ਭਾਈਚਾਰੇ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਡੰਡੀ। ਭੌਂ ਉੱਤੇ ਲਗਾਨ ਦੀ ਵਿਧੀ ਚੱਲਦੀ ਆ ਰਹੀ ਸੀ, ਪਰ ਕਿਸਾਨ ਇਹ ਲਗਾਨ ਸਿੱਧਾ ਹੀ ਰਾਜੇ ਪਾਸ ਜਮ੍ਹਾਂ ਕਰਵਾ ਦਿੰਦੇ ਸਨ। ਡੰਡੀ। ਇਹਨਾਂ ਖੇਤੀਬਾੜੀ ਤਰੱਕੀਆਂ ਕਾਰਨ ਤੇ ਸਮੁੱਚੀ ਆਰਥਿਕਤਾ ਦੀ ਉੱਨਤੀ ਸਦਕਾ ਸ਼ਹਿਰ, ਜਿਹੜੇ ਲਗਭਗ 1000 ਸਾਲ ਪਹਿਲਾਂ ਆਰੀਆ ਦੇ ਆਉਣ ਨਾਲ ਬਰਬਾਦ ਹੋ ਗਏ ਸਨ, ਦੁਬਾਰਾ ਉਤਪੰਨ ਹੋ ਗਏ ਤੇ ਸ਼ਹਿਰੀ ਸੱਭਿਆਚਾਰ ਵੀ ਉਜਾਗਰ ਹੋਣ ਲੱਗ ਪਿਆ। ਡੰਡੀ। ਦਸਤਕਾਰੀ ਤੇ ਹੋਰ ਸੂਖਮ ਹੁਨਰਾਂ ਦਾ ਕੇਂਦਰ ਸ਼ਹਿਰ ਬਣ ਗਏ। ਡੰਡੀ। ਪਿੰਡਾਂ ਵਿੱਚ ਕਿਸਾਨਾਂ ਦਾ ਖੇਤੀਬਾੜੀ ਗਿਆਨ ਇੰਨਾ ਵਿਕਸਿਤ ਕਰ ਦਿੱਤਾ ਗਿਆ ਕਿ ਉਹ ਹਰ ਪ੍ਰਕਾਰ ਦਾ ਅਨਾਜ ਅਤੇ ਭਾਂਤ-ਭਾਂਤ ਦੀਆਂ ਦਾਲਾਂ ਪੈਦਾ ਕਰਨ ਲੱਗ ਪਏ। ਡੰਡੀ। ਇਸ ਸਮੇਂ ਤੱਕ ਮੁਦਰਾ ਵੀ ਹੋਂਦ ਵਿੱਚ ਆ ਗਈ। ਡੰਡੀ। ਸ਼ਾਹੂਕਾਰਾਂ ਲੈਣ ਦੇਣ ਵੀ ਚੱਲ ਪਿਆ। ਡੰਡੀ। ਮੌਰੀਏ ਜਿੱਥੇ ਚੰਗੇ ਜੰਗਜੂ ਸਨ, ਉੱਥੇ ਚੰਗੇ ਪ੍ਰਬੰਧਕ ਵੀ ਸਨ। ਡੰਡੀ। ਉਹਨਾਂ ਵੱਲੋਂ ਸੱਤਾ ਸੰਭਾਲਣ ਤੇ ਉਹਨਾਂ ਨੇ ਖੇਤੀਬਾੜੀ ਨੂੰ ਸਰਕਾਰ ਦੇ ਸਿੱਧੇ ਪ੍ਰਬੰਧ ਅਧੀਨ ਕਰ ਲਿਆ ਅਤੇ ਕਈ ਪ੍ਰਕਾਰ ਦੇ ਟੈਕਸ ਲਗਾਏ ਤਾਂ ਜੋ ਉਹ ਆਪਣੀ ਫੌਜ ਦਾ ਖਰਚਾ ਵੀ ਕੱਢ ਸਕਣ। ਡੰਡੀ। ਮੌਰੀਆ ਨੇ ਸ਼ੂਦਰਾਂ ਦਾ ਕਾਫ਼ੀ ਸੁਧਾਰ ਕੀਤਾ ਤੇ ਉਹਨਾਂ ਨੂੰ ਪ੍ਰੇਰਨਾ ਦਿੱਤੀ ਕਿ ਉਹ ਆਪਣੇ ਲਈ ਜੰਗਲ ਸਾਫ਼ ਕਰਕੇ ਇਲਾਕਾ ਪੈਦਾ ਕਰ ਲੈਣ ਤੇ ਖੇਤੀਬਾੜੀ ਕਰਨ। ਡੰਡੀ। ਇੱਥੋਂ ਤੱਕ ਕਿ ਸਰਕਾਰ ਉਹਨਾਂ ਨੂੰ ਕੰਮ ਕਰਨ ਲਈ ਬਲਦ, ਹਲ, ਬੀਜ ਆਦਿ ਵੀ ਆਪਣੇ ਕੋਲੋਂ ਦੇਣ ਲੱਗ ਪਈ। ਡੰਡੀ। ਇਸ ਦਾ ਨਤੀਜਾ ਇਹ ਹੋਇਆ ਕਿ ਖੇਤੀਬਾੜੀ ਹੇਠ ਹੋਰ ਕਾਫ਼ੀ ਜ਼ਮੀਨ ਆ ਗਈ ਅਤੇ ਉਪਜ ਵਿੱਚ ਵੀ ਵਾਧਾ ਹੋਇਆ। ਡੰਡੀ। ਕਈ ਬਣਾਉਟੀ ਸਿੰਚਾਈ ਸਾਧਨ ਵਰਤੇ ਜਾਣ ਲੱਗ ਪਏ। ਡੰਡੀ। ਸਿੰਚਾਈ ਦੇ ਮਹੱਤਵ ਦੀ ਗੰਭੀਰਤਾ ਨੂੰ ਮੁੱਖ ਰੱਖਦਿਆਂ ਕਈ ਕਾਨੂੰਨ ਬਣਾਏ ਗਏ ਅਤੇ ਜਿਹੜਾ ਵਿਅਕਤੀ ਪਾਣੀ ਦੇ ਜ਼ਖੀਰੇ ਨੂੰ ਕੋਈ ਨੁਕਸਾਨ ਪਹੁੰਚਾਉਂਦਾ, ਉਸ ਨੂੰ ਸਖ਼ਤ ਸਜ਼ਾ ਦਿੱਤੀ ਜਾਣ ਲੱਗ ਪਈ। ਡੰਡੀ। ਸੰਖੇਪ ਵਿੱਚ ਅਸੀਂ ਆਪਣੀ ਪੁਰਾਣੀ ਸੰਸਕ੍ਰਿਤੀ ਤੋਂ ਅਨੁਭਵ ਕੀਤਾ ਹੈ ਕਿ ਭਾਰਤ ਖੇਤੀਬਾੜੀ ਪ੍ਰਧਾਨ ਦੇਸ਼ ਰਿਹਾ ਹੈ। ਡੰਡੀ। ਇਸ ਲਈ 80% ਲੋਕਾਂ ਦਾ ਜੀਵਨ ਸਾਧਨ ਖੇਤੀਬਾੜੀ ਹੀ ਹੈ। ਡੰਡੀ। ਨਤੀਜੇ ਵਜੋਂ ਇਸ ਵਿੱਚ ਆਧੁਨਿਕਤਾ ਪੈਦਾ ਕਰਨ ਲਈ ਨਵੇਂ ਬੀਜ, ਖਾਦਾਂ, ਹਲ, ਟਰੈਕਟਰ, ਟਿਊਬਵੈੱਲਾਂ, ਹਾਰਵੈਸਟਰਾਂ ਅਤੇ ਹੋਰ ਕਈ ਨਵੇਂ ਕਿਸਮ ਦੀਆਂ ਮਸ਼ੀਨਾਂ ਦਾ ਪ੍ਰਯੋਗ ਹੋਣ ਲੱਗ ਪਿਆ ਹੈ। ਡੰਡੀ। ਕਈ ਲਾਮਿਸਾਲ ਸਾਧਨ ਹੁਣ ਉਪਲਬਧ ਹੋ ਗਏ ਹਨ। ਡੰਡੀ।